ਮੇਰਾ ਨਾਮ ਡਾਕਟਰ ਆਰ ਐਸ ਬਾਵਾ ਜੀ ਔਰ ਮੈਂ ਚੰਡੀਗੜ੍ਹ ਯੂਨੀਵਰਸਿਟੀ ਦਾ ਫਾਊਂਡਰ ਵਾਈਸ ਚਾਂਸਲਰ ਤੇ ਅੱਜ ਕੱਲ੍ਹ ਐਡਵਾਈਜ਼ਰ ਟੂ ਚਾਂਸਲਰ। ਅੱਜ ਅਸੀਂ ਇੱਥੇ ਲੁਧਿਆਣਾ ਵਿਖੇ ਪ੍ਰੈਸ ਕਾਨਫਰੰਸ ਕਰਨ ਆਏ ਹਾਂ। ਮੁੱਖ ਉਦੇਸ਼ ਇਹ ਹੈ ਕਿ ਚੰਡੀਗੜ੍ਹ ਵਿਸ਼ਵ ਵਿਦਿਆਲਿਆ ਨੇ ਨਵੇਂ ਕੀਰਤੀਮਾਨ ਸਥਾਪਿਤ ਕੀਤੇ ਹੈ। ਕਿਊ ਐਸ ਰੈਂਕਿੰਗ ਜਿਹੜੀ ਹੈ, ਵਰਲਡ ਦੀ ਸਭ ਤੋਂ ਵਧੀਆ ਰੈਂਕਿੰਗ ਮੰਨੀ ਜਾਂਦੀ ਹੈ। ਉਹਦੇ ਵਿੱਚ ਅੱਠ ਵਿਸ਼ਿਆਂ ਦੇ ਵਿੱਚ ਅਸੀਂ ਪਹਿਲੇ ਪੰਜ ਸੌ ਦੇ ਵਿੱਚ ਆਏ ਹਾਂ, ਜਿਹਦੇ ਵਿੱਚ ਅਗਰ ਕਿਊ ਐਸ ਰੈਂਕਿੰਗ ਦੇ ਹਿਸਾਬ ਨਾਲ ਦੇਖੀਏ ਤੇ ਅਸੀਂ ਭਾਰਤ ਦੀ ਨੰਬਰ ਇੱਕ ਪ੍ਰਾਈਵੇਟ ਯੂਨੀਵਰਸਿਟੀ ਬਣ ਗਏ, ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ 'ਚ ਨੰਬਰ ਇੱਕ। ਤੇ ਜੇ ਓਵਰਆਲ ਗੱਲ ਕਰੀਏ ਸਾਰੀਆਂ ਯੂਨੀਵਰਸਿਟੀਆਂ 'ਚੋਂ ਤਾਂ ਸਾਡਾ ਸਤਾਰ੍ਹਵਾਂ ਸਥਾਨ ਹੈ ਇਸ ਵੇਲੇ। ਸਾਡਾ ਕਿਊ ਐਸ ਰੈਂਕ ਜਿਹੜਾ ਸੱਤ ਸੌ ਇਕਹੱਤਰ ਤੋਂ ਅੱਠ ਸੌ ਦੇ ਵਿੱਚ, ਸੱਤ ਸੌ ਅੱਸੀ ਦੇ ਵਿੱਚ ਆਇਆ ਔਰ ਜਿਹੜਾ ਕਿਊ ਐਸ ਏਸ਼ੀਆ ਰੈਂਕ ਆਇਆ ਉਹ ਇੱਕ ਸੌ ਉਣੰਜਾ ਆਇਆ, ਜਿਹੜਾ ਕਿ ਪਿਛਲੇ ਸਾਲ ਨਾਲੋਂ ਸੌ ਘੱਟ ਹੈ। ਇਸੇ ਤਰ੍ਹਾਂ ਜਿਹੜੇ ਅੱਠ ਵਿਸ਼ੇ ਹੈ, ਉਹਦੇ ਵਿੱਚ ਜਿਹੜਾ ਹੌਸਪਿਟੈਲਿਟੀ ਐਂਡ ਲੇਜ਼ਰ ਮੈਨੇਜਮੈਂਟ ਹੈ, ਉਹਦਾ ਹੀ ਸਾਡਾ ਵਿਸ਼ਵ ਰੈਂਕ ਇਕਵੰਜਾ ਤੋਂ ਸੌ ਦੇ ਵਿੱਚ ਆਇਆ, ਜਿਸ ਹਿਸਾਬ ਨਾਲ ਅਸੀਂ ਭਾਰਤ ਦੀ ਨੰਬਰ ਇੱਕ ਯੂਨੀਵਰਸਿਟੀ ਬਣ ਗਏ ਹਾਂ ਸਾਰੀਆਂ ਯੂਨੀਵਰਸਿਟੀ ਚੋਂ, ਪ੍ਰਾਈਵੇਟ ਚੋਂ ਨਹੀਂ, ਸਾਰੀਆਂ ਚੋਂ। ਪੈਟਰੋਲੀਅਮ ਇੰਜੀਨੀਅਰਿੰਗ ਦੇ ਵਿੱਚ ਵੀ ਸਾਡਾ ਜਿਹੜਾ ਰੈਂਕ ਹੈ ਇਕਵੰਜਾ ਤੋਂ ਸੌ ਦੇ ਵਿੱਚ ਆਇਆ ਔਰ ਅਸੀਂ ਭਾਰਤ ਦੀ ਨੰਬਰ ਤਿੰਨ ਯੂਨੀਵਰਸਿਟੀ ਬਣ ਗਏ ਹਾਂ ਪੈਟਰੋਲੀਅਮ ਇੰਜੀਨੀਅਰਿੰਗ ਆਫਰ ਕਰਨ ਵਾਲੀਆਂ। ਇਸੇ ਤਰ੍ਹਾਂ ਕੰਪਿਊਟਰ ਸਾਇੰਸ ਦੇ ਵਿੱਚ ਤੇਰ੍ਹਵਾਂ ਸਥਾਨ ਹੈ, ਮੈਨੇਜਮੈਂਟ ਦੇ ਵਿੱਚ ਅਠਾਰ੍ਹਵਾਂ ਸਥਾਨ ਹੈ, ਵਗੈਰਾ ਵਗੈਰਾ। ਅੱਠ ਜਿਹੜੀਆਂ ਹੈਗੇ ਵਿਸ਼ੇ, ਉਹਨਾਂ ਦੇ ਵਿੱਚ ਸਾਡਾ ਕਿਊ ਐਸ ਰੈਂਕ ਹੈ। ਕਿਊ ਐਸ ਦਾ ਜਿਹੜਾ ਮੇਨ ਲਾਭ ਹੈ ਉਹ ਬੱਚੇ ਨੂੰ ਹੁੰਦਾ ਹੈ। ਜਿਹੜੇ ਵੀ ਬੱਚੇ ਕਿਊ ਐਸ ਰੈਂਕਡ ਯੂਨੀਵਰਸਿਟੀਆਂ ਦੇ ਵਿੱਚੋਂ ਡਿਗਰੀ ਪ੍ਰਾਪਤ ਕਰਕੇ ਜਾਂਦੇ ਹੈ, ਉਹਨਾਂ ਦੀ ਡਿਗਰੀ ਦੀ ਮਾਨਤਾ ਵਿਸ਼ਵ ਦੇ ਹਰ ਕੋਨੇ 'ਚ, ਹਰ ਸ਼ਹਿਰ 'ਚ ਹੈ। ਵੈਸੇ ਵੀ ਸਾਡਾ ਪਚਾਨਵੇਂ ਦੇਸ਼ਾਂ ਦੇ ਵਿੱਚ ਚਾਰ ਸੌ ਛਿਆਸੀ ਜਾਂ ਚਾਰ ਸੌ ਸਤਾਸੀ ਯੂਨੀਵਰਸਿਟੀਆਂ ਨਾਲ ਟਾਈ ਅਪ ਵੀ ਹੈ। ਸੋ ਸਾਡੀ ਡਿਗਰੀ ਵਿਸ਼ਵ ਦੇ ਵਿੱਚ ਸਾਰੀ ਥਾਂ 'ਤੇ ਮਾਨਤਾ ਉਹਨਾਂ ਦੀ ਹੈਗੀ ਹੈ, ਨਾ ਕੇਵਲ ਉਚੇਰੀ ਪੜ੍ਹਾਈ ਕਰਨ ਲਈ ਬਲਕਿ ਨੌਕਰੀ ਲੈਣ ਲਈ ਵੀ। ਸਾਡੇ ਕੋਲੇ ਇਸੇ ਕਰਕੇ ਹੀ, ਇਹਨਾਂ ਗੱਲਾਂ ਕਰਕੇ ਹੀ ਪਿਛਲੇ ਸਾਲ ਨੌ ਸੌ ਚਾਰ ਕੰਪਨੀਆਂ ਆਈਆਂ ਸਾਡੇ ਕੋਲੇ ਇੱਕ ਸਾਲ 'ਚ ਬੱਚਿਆਂ ਨੂੰ ਰਿਕਰੂਟ ਕਰਨ ਲਈ ਔਰ ਇਕਾਨਵੇਂ ਸੌ ਤੇਈ ਜਿਹੜੇ ਬੱਚੇ ਆ ਉਹਨਾਂ ਨੂੰ ਪਲੇਸ ਹੋਏ ਆ ਇੱਕ ਸਾਲ ਦੇ ਵਿੱਚ। ਇਹ ਨਵੇਂ ਕੀਰਤੀਮਾਨ ਹੈ। ਹਾਈਐਸਟ ਪੈਕੇਜ ਜਿਹੜਾ ਇੱਕ ਪੁਆਇੰਟ ਸੱਤ ਚਾਰ ਕਰੋੜ ਦਾ ਮਿਲਿਆ, ਉਹ ਅਮਰੀਕਨ ਕੰਪਨੀ ਨੇ ਦਿੱਤਾ। ਜਿਹੜੀਆਂ ਭਾਰਤ ਦੀਆਂ ਕੰਪਨੀਆਂ ਐਮ ਐਨ ਸੀਜ਼, ਉਹਨੇ ਚੁਰੰਜਾ ਪੁਆਇੰਟ ਪਝੱਤਰ ਲੱਖ ਦਾ ਪੈਕੇਜ ਦਿੱਤਾ। ਸੋ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ, ਮੇਰੇ ਖਿਆਲ ਸੌ ਤੋਂ ਵਧੇਰੇ ਕੰਪਨੀਆਂ ਜਿਹੜੀਆਂ ਦਸ ਲੱਖ ਤੋਂ ਵਧੇਰੇ ਦਾ ਪੈਕੇਜ ਸਾਡੇ ਬੱਚਿਆਂ ਨੂੰ ਦੇ ਰਹੀਆਂ। ਸੋ ਇਹ ਲਾਭ ਹੈ ਕਿਊ ਐਸ ਦਾ। ਇਸ ਤੋਂ ਇਲਾਵਾ ਜਿਹੜਾ ਅੱਜ ਮੇਰਾ ਮਕਸਦ ਹੈ ਉਹ ਇਹ ਹੈ ਕਿ ਜਿਹੜੇ ਹੋਣਹਾਰ ਬੱਚੇ ਹੈ, ਅਸੀਂ ਚਾਹੁੰਦੇ ਹਾਂ ਕਿ ਚੰਡੀਗੜ੍ਹ ਯੂਨੀਵਰਸਿਟੀ ਦੀ ਸਮਾਜਿਕ ਜ਼ਿੰਮੇਵਾਰੀ ਹੈ, ਪ੍ਰੋਫੈਸ਼ਨਲ ਜ਼ਿੰਮੇਵਾਰੀ ਵੀ ਹੈ ਕਿ ਕੋਈ ਵੀ ਬੱਚਾ ਜਿਹੜਾ ਹੋਣਹਾਰ ਹੈ ਉਹ ਇਸ ਕਰਕੇ ਨਾ ਵਾਂਝਿਆ ਰਹਿ ਜੇ ਕਿ ਉਹਦੇ ਕੋਲੇ ਵਿੱਤੀ ਪ੍ਰੋਬਲਮ ਹੈ, ਉਹਨੂੰ ਕੋਈ ਮਾਇਆ ਮਾਇਕ ਪ੍ਰੋਬਲਮ ਹੈਗੀ ਹੈ, ਫਾਈਨੈਂਸ਼ੀਅਲ ਪ੍ਰੋਬਲਮ ਹੈ। ਤੋ ਅਸੀਂ ਇਸ ਵਾਰੀ ਇੱਕ ਸੌ ਸੱਤਰ ਕਰੋੜ ਰੁਪਏ ਦੇ ਸਕਾਲਰਸ਼ਿਪ ਜਿਹੜੇ ਆ ਉਹ ਦੇਣ ਜਾ ਰਹੇ ਹਾਂ। ਸਕਾਲਰਸ਼ਿਪ ਪ੍ਰਾਪਤ ਕਰਨ ਦਾ ਤਰੀਕਾ ਬੜਾ ਸਿੰਪਲ ਹੈ ਕਿ ਉਹ ਸਾਡੀ website C U C H D dot I N 'ਤੇ ਜਾਣ ਬੱਚੇ, ਉੱਥੇ ਸੀ ਯੂ ਸੀ ਈ ਟੀ ਦਾ ਆਈਕਨ ਹੋਏਗਾ, Chandigarh University Common Entrance Test, ਉਹਨੂੰ ਕਲਿੱਕ ਕਰਕੇ ਉੱਥੇ ਰਜਿਸਟਰ ਕਰਨਾ। ਉਹਦੀ ਅਸੀਂ ਇੱਕ ਨੋਮੀਨਲ ਫੀਸ ਰੱਖੀ ਹੋਈ ਹੈ ਹਜ਼ਾਰ ਰੁਪਈਆ। ਉਹ ਬੱਚਾ ਫੀਸ ਡਿਪੋਜ਼ਿਟ ਕਰਾਏਗਾ, ਉਹਦੇ ਬਾਅਦ ਉਹਨੂੰ ਚੋਇਸ ਆਪਣੀ ਮਰਜ਼ੀ ਦਾ ਦਿਨ ਚੁਣੇਗਾ।
ਅਗਰ ਉਹਨੇ ਪਲੱਸ ਟੂ ਕੀਤੀ ਹੋਈ ਹੈ ਤਾਂ ਆਪਣੀ ਮਰਜ਼ੀ ਦਾ ਵਿਸ਼ਾ ਵੀ ਚੁਣੇਗਾ। ਜੇ ਉਹਨੇ ਆਰਟਸ 'ਚ ਕੀਤਾ ਹੈ ਜਾਂ ਕਾਮਰਸ 'ਚ ਕੀਤੀ ਹੈ ਜਾਂ ਨਾਨ ਮੈਡੀਕਲ ਮੈਡੀਕਲ 'ਚ ਕੀਤਾ, ਉਹਦੇ ਵਿੱਚ ਉਹ ਅਪੀਅਰ ਹੋ ਸਕਦਾ। ਆਪਣੀ ਮਰਜ਼ੀ ਦਾ ਸਮਾਂ ਵੀ ਚੁਣ ਸਕਦਾ ਉਹ, ਸਵੇਰੇ ਜਾਂ ਸ਼ਾਮ ਨੂੰ, ਔਰ ਆਪਣੇ ਘਰ ਬਹਿ ਕੇ ਇਹ ਟੈਸਟ ਦੇ ਸਕਦਾ। ਉਹਦੇ ਕੋਲੇ ਕੈਮਰਾ ਕੈਮਰੇ ਵਾਲਾ ਲੈਪਟਾਪ ਹੋਣਾ ਚਾਹੀਦਾ ਤਾਂ ਕਿ ਅਸੀਂ ਉਹਨੂੰ ਮੋਨੀਟਰ ਕਰ ਸਕੀਏ। ਅਸੀਂ ਮੋਨੀਟਰ ਕਰਦੇ ਹਾਂ ਕਿ ਤਾਂ ਕਿ ਬੱਚਾ ਕੋਈ ਚੀਟਿੰਗ ਨਾ ਕਰੇ। ਜਦੋਂ ਹੀ ਉਹਦਾ ਟੈਸਟ ਮੁਕੰਮਲ ਹੋਊਗਾ ਟੈਸਟ ਮੁਕੰਮਲ ਹੋਊਗਾ ਤਾਂ ਉਹਦੇ ਅੰਕ ਉਹਨੂੰ ਦੱਸਦੇ ਜਾਣਗੇ ਕਿ ਸੌ ਚੋਂ ਕਿੰਨੇ ਅੰਕ ਪ੍ਰਾਪਤ ਕੀਤੇ ਹੈ। ਤੋ ਸਕਾਲਰਸ਼ਿਪ ਦੀ ਜਿਹੜੀ ਵਿਧੀ ਹੈ, ਉਹ ਇਸ ਤਰ੍ਹਾਂ ਹੋਏਗੀ ਕਿ ਜਿਹੜਾ ਵੀ ਬੱਚਾ ਨੱਬੇ ਪ੍ਰਤੀਸ਼ਤ ਜਾਂ ਉਦੋਂ ਵੱਧ ਅੰਕ ਪ੍ਰਾਪਤ ਕਰੇਗਾ ਸਾਡੇ ਟੈਸਟ 'ਚੋਂ, ਉਹਨੂੰ ਸੌ ਫੀਸਦ ਦੀ ਸਕਾਲਰਸ਼ਿਪ ਦਿੱਤਾ ਜਾਏਗਾ। ਇਹਦਾ ਮਤਲਬ ਹੈ ਕਿ ਉਹਦੀ ਜਿਹੜੀ ਐਕੈਡੈਮਿਕ ਫੀਸ ਹੈ, ਪੂਰੀ ਦੀ ਪੂਰੀ ਜਿਹੜੀ ਹੈ ਸਕਾਲਰਸ਼ਿਪ 'ਚ ਕਵਰ ਕੀਤੀ ਜਾਏਗੀ। ਇਸ ਤਰ੍ਹਾਂ ਜੋ ਜੋ ਅੰਕ ਘਟਦੇ ਜਾਣਗੇ, ਸਕਾਲਰਸ਼ਿਪ ਦੀ ਰਾਸ਼ੀ ਘਟਦੀ ਜਾਏਗੀ, ਲੇਕਿਨ ਚਾਲੀ ਪ੍ਰਤੀਸ਼ਤ ਅੰਕ ਲੈਣ ਵਾਲੇ ਨੂੰ ਵੀ ਅਸੀਂ ਦਸ ਫੀਸਦ ਦੀ ਸਕਾਲਰਸ਼ਿਪ ਜਿਹੜਾ ਉਹ ਜ਼ਰੂਰ ਦੇਵਾਂਗੇ। ਮੈਂ ਇਹ ਜ਼ਰੂਰ ਦੱਸਦਾ ਚੱਲਾਂ ਕਿ ਅਗਰ ਮੇਰੇ ਕੋਲੇ ਸਾਡੇ ਕੋਲੇ ਬੱਚੇ ਜਿਹੜੇ ਹੈ ਨੱਬੇ ਪਰਸੈਂਟ ਵਾਲੇ ਬਹੁਤ ਆ ਜਾਂਦੇ ਆ ਜਾਂ ਬਹੁਤ ਜ਼ਿਆਦਾ ਬੱਚੇ ਹੋਣਹਾਰ ਆ ਜਾਂਦੇ ਆ, ਤਾਂ ਅਸੀਂ ਇਹ ਰਾਸ਼ੀ ਜਿਹੜੀ ਇੱਕ ਸੌ ਸੱਤਰ ਕਰੋੜ ਤੋਂ ਵਧਾ ਵੀ ਸਕਦੇ ਆ। ਜਿਵੇਂ ਪਿਛਲੇ ਸਾਲ ਨੱਬੇ ਕਰੋੜ ਅਸੀਂ ਅਨਾਉਂਸ ਕੀਤਾ ਸੀ, ਪਰ ਐਕਚੁਅਲੀ ਅਸੀਂ ਇੱਕ ਸੌ ਪੰਦਰਾਂ ਕਰੋੜ ਦੇ ਸਕਾਲਰਸ਼ਿਪ ਪਿਛਲੀ ਵਾਰੀ ਦਿੱਤੇ ਸੀ। ਇਸੇ ਕਰਕੇ ਰਾਸ਼ੀ ਨੂੰ ਵਧਾਇਆ ਗਿਆ। ਪੂਰੇ ਭਾਰਤ ਦੇ ਅਠਾਈ ਦੇ ਅਠਾਈ ਰਾਜਾਂ ਦੇ ਬੱਚੇ ਸਾਡੇ ਕੋਲ ਪੜ੍ਹ ਰਹੇ ਹੈ, ਅੱਠ ਦੀਆਂ ਅੱਠ ਯੂਟੀਜ਼ ਦੇ ਬੱਚੇ ਪੜ੍ਹ ਰਹੇ ਹੈ ਔਰ ਸੱਠ ਵਿਦੇਸ਼ਾਂ ਦੇ ਬੱਚੇ ਪੜ੍ਹ ਰਹੇ ਹੈ। ਇਹ ਜਿਹੜਾ ਸਕਾਲਰਸ਼ਿਪ ਹੈ, ਇਹ ਮੈਂ ਇਹ ਵੀ ਦੱਸ ਦਿਆਂ ਕਿ ਇਹ ਪੂਰੇ ਦੀ ਪੂਰੀ ਡਿਗਰੀ ਲਈ ਹੁੰਦਾ। ਬੱਚੇ ਨੂੰ ਸੱਤ ਪੁਆਇੰਟ ਪੰਜ ਗ੍ਰੇਡ ਪੁਆਇੰਟ ਮੇਨਟੇਨ ਕਰਨੀ ਪਊਗੀ। ਉਹ ਕਿਸੇ ਵਿਸ਼ੇ 'ਚੋਂ ਫੇਲ ਨਹੀਂ ਹੋਣਾ ਚਾਹੀਦਾ ਕਿਸੇ ਵੀ ਸਮੈਸਟਰ 'ਚ, ਉਹਦੇ ਲੈਕਚਰ ਸ਼ਾਰਟ ਨਹੀਂ ਹੋਣੇ ਚਾਹੀਦੇ ਔਰ ਕੋਈ ਇਨਡਿਸਪਲਿਨ ਨਹੀਂ ਹੋਣਾ ਚਾਹੀਦਾ। ਅਗਰ ਇਹ ਸ਼ਰਤਾਂ ਪੂਰੀਆਂ ਕਰਦਾ ਤਾਂ ਉਹਨੂੰ ਪੂਰੀ ਡਿਗਰੀ ਲਈ ਹੀ ਇਹ ਸਕਾਲਰਸ਼ਿਪ ਮਿਲੇਗਾ। ਔਰ ਇਹਦੇ ਨਾਲ ਨਾਲ ਜਿਹੜੇ ਬੱਚਿਆਂ ਦੇ ਨੱਬੇ ਪ੍ਰਤੀਸ਼ਤ ਜਾਂ ਉਦੋਂ ਵਧੇਰੇ ਅੰਕ ਹੈ ਕੁਆਲੀਫਾਈਂਗ ਐਗਜ਼ਾਮ 'ਚ, ਪਲੱਸ ਟੂ ਹੋਵੇ ਜਾਂ ਗ੍ਰੈਜੂਏਸ਼ਨ ਹੋਵੇ, ਉਹਨੂੰ ਵੀ ਪੰਜਾਹ ਫੀਸਦੀ ਦੀ ਸਕਾਲਰਸ਼ਿਪ ਜ਼ਰੂਰ ਮਿਲੂਗਾ ਜੇ ਉਹਦੇ ਟੈਸਟ 'ਚੋਂ ਨਹੀਂ ਵੀ ਆਉਂਦਾ। ਪਰ ਮੇਰੀ ਇਹ ਸਾਰੇ ਬੱਚਿਆਂ ਨੂੰ ਅਪੀਲ ਹੈ ਕਿ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਕਿ ਉਹ ਸਾਡਾ ਟੈਸਟ ਜ਼ਰੂਰ ਦੇਣ ਔਰ ਵੱਧ ਤੋਂ ਵੱਧ ਸਕਾਲਰਸ਼ਿਪ ਪ੍ਰਾਪਤ ਕਰਨ, ਕੋਸ਼ਿਸ਼ ਕਰਨ ਕਿ ਸੌ ਫੀਸਦੀ ਦੀ ਸਕਾਲਰਸ਼ਿਪ ਮਿਲੇ। ਇੱਕ ਹੋਰ ਚੀਜ਼ ਜ਼ਰੂਰੀ, ਅਗਰ ਇੱਕ ਵਾਰੀ ਬੱਚਾ ਇਹ ਟੈਸਟ ਦਿੰਦਾ ਹੈ ਪਰ ਉਹ ਕਿਸੇ ਵਜ੍ਹਾ ਕਰਕੇ ਉਹਦਾ ਟੈਸਟ ਕੰਪਲੀਟ ਨਹੀਂ ਹੁੰਦਾ ਜਾਂ ਉਹਦੇ ਨੰਬਰ ਅੱਛੇ ਨਹੀਂ ਆਉਂਦੇ, ਤਾਂ ਉਹਨੂੰ ਦੁਬਾਰੇ ਮੌਕਾ ਮਿਲ ਸਕਦਾ ਹੈ। ਸੈਕਿੰਡ ਟਾਈਮ ਮੌਕਾ ਲੈਣ ਲਈ ਉਹਨੂੰ ਫੀਸ ਜਿਹੜੀ ਹੈ ਅੱਧੀ ਦੇਣੀ ਪਏਗੀ। ਪਹਿਲੀ ਵਾਰੀ ਇੱਕ ਹਜ਼ਾਰ ਰੁਪਏ ਹੈ, ਦੂਜੀ ਵਾਰੀ ਪੰਜ ਸੌ ਰੁਪਏ ਫੀਸ ਦੇਣੀ ਪਏਗੀ ਔਰ ਉਹ ਫੀਸ ਦੇ ਕੇ ਦੁਬਾਰੇ ਚਾਂਸ ਲੈ ਸਕਦਾ ਹੈ। ਅਗਰ ਉਹਦੇ ਨੰਬਰ ਚੰਗੇ ਆ ਜਾਂਦੇ ਆ ਤਾਂ ਉਹਦਾ ਸਕਾਲਰਸ਼ਿਪ ਦੀ ਰਾਸ਼ੀ ਜਿਹੜੀ ਹੈ ਉਹ ਵੱਧ ਸਕਦੀ ਹੈ। ਇਸ ਤੋਂ ਇਲਾਵਾ ਜਿਹੜੇ ਸਪੋਰਟਸ ਪਰਸਨਸ ਹੈ, ਉਹਨਾਂ ਲਈ ਵੱਖਰਾ ਸਕਾਲਰਸ਼ਿਪ ਹੈ। ਜਿਹੜੇ ਨੈਸ਼ਨਲ ਇੰਟਰਨੈਸ਼ਨਲ ਵਿਨਰਸ ਹੈ, ਉਹਨਾਂ ਲਈ ਹੋਸਟਲ ਵੀ ਫ੍ਰੀ ਹੈ, ਉਹਨਾਂ ਲਈ ਕੋਚਿੰਗ ਫ੍ਰੀ ਹੈ, ਉਹਨਾਂ ਨੂੰ ਅਸੀਂ ਡਾਈਟ ਵੀ ਆਪਣੇ ਕੋਲੋਂ ਦਿੰਦੇ ਹਾਂ ਤਾਂ ਕਿ ਉਹ ਬੱਚਾ ਜਿਹੜਾ ਹੋਣਹਾਰ ਬਣੇ। ਔਰ ਮੈਨੂੰ ਖੁਸ਼ੀ ਹੈ ਕਿ ਸਾਡੇ ਤੇਈ ਪਲੇਅਰ ਇਸ ਵਾਰੀ ਏਸ਼ੀਅਨ ਗੇਮ 'ਚ ਪਾਰਟੀਸਪੇਟ ਕੀਤਾ ਸੀਗਾ, ਜਿਹਦੇ ਵਿੱਚ ਇੱਕ ਜਿਹੜਾ ਪਵਨ ਕਸ਼ਯਪ ਹੈ, ਜਿਹੜਾ ਆਪਣੇ ਕਬੱਡੀ ਟੀਮ ਇੰਡੀਆ ਦਾ ਕੈਪਟਨ ਵੀ ਹੈ, ਨਿਯੁਕਤ ਹੋਇਆ, ਔਰ ਅਰਸ਼ਦੀਪ ਹੈ ਜਿਹੜਾ ਟੀ ਟਵੰਟੀ ਦੇ ਵਿੱਚ ਸ਼ਾਮਲ ਹੋਇਆ, ਇਹ ਵੀ ਸਾਡੇ ਯੂਨੀਵਰਸਿਟੀ ਦੇ ਪਲੇਅਰ ਹੈ।
ਯੂਨੀਵਰਸਿਟੀ ਜਿਹੜੀ ਹੈ, ਇਹ ਸਪੋਰਟ ਦਾ ਜਿਹੜਾ ਸਕਾਲਰਸ਼ਿਪ ਹੈ, ਉਹ ਇੱਕ ਸੌ ਸੱਤਰ ਕਰੋੜ ਤੋਂ ਵੱਖ ਵੱਖਰਾ ਹੈਗਾ। ਅਸੀਂ ਉਹਦੇ ਲਈ ਪੰਜ ਕਰੋੜ ਦੀ ਰਾਸ਼ੀ ਵੱਖਰੀ ਰੱਖੀ ਹੋਈ ਹੈ। ਉਹਨਾਂ ਲਈ ਹੋਸਟਲ ਵੀ ਫ੍ਰੀ ਹੈ। ਤੋ ਮੈਂ ਇਹ ਚਾਹੁੰਦਾ ਕਿ ਜਿਹੜੇ ਬੱਚੇ ਵੀ ਹੋਣਹਾਰ ਹੈਗੇ ਆ ਔਰ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਜਿਹੜਾ ਅਸੀਂ ਵਿਸ਼ਵ ਪੱਧਰ ਦਾ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਹੈ, ਜਿਹਦੇ ਵਿੱਚ ਤੀਹ ਹਜ਼ਾਰ ਤੋਂ ਵੱਧ ਕੰਪਿਊਟਰ ਵੀ ਹੈ ਕੈਂਪਸ ਤੇ ਔਰ ਦੋ ਸੌ ਏਕੜ ਦਾ ਕੈਂਪਸ ਹੈ, ਉਹਦੇ ਵਿੱਚ ਆਉਣ, ਲਾਭ ਉਠਾਉਣ, ਪਰ ਇਹ ਨਾ ਭੁੱਲਣ ਕਿ ਉਹਨਾਂ ਨੂੰ ਅਸੀਂ ਸਕਾਲਰਸ਼ਿਪ ਹੰਡਰਡ ਪਰਸੈਂਟ ਤੱਕ ਦੇਣ ਲਈ ਇੱਕ ਸੌ ਸੱਤਰ ਕਰੋੜ ਰੁਪਏ ਦੀ ਰਾਸ਼ੀ ਰੱਖੀ ਹੋਈ ਹੈ। ਬਹੁਤ ਬਹੁਤ ਧੰਨਵਾਦ।